ਅੰਮ੍ਰਿਤਸਰ ਦੇ ਥਾਣਾ ਵੇਰਕਾ ਦੇ ਮੁਦਲ ਬਾਈਪਾਸ, ਜਿੱਥੇ ਲਾਲ ਗੱਡੀ ਵਿੱਚ ਸਵਾਰ ਹੋ ਜਾ ਰਹੇ ਇੱਕ ਨੌਜਵਾਨ ਉੱਪਰ ਅਣਪਛਾਤੇ ਬਾਈਕ ਸਵਾਰ ਦੋ ਵਿਅਕਤੀਆਂ ਵੱਲੋਂ ਗੋਲੀਆਂ ਚਲਾਈਆਂ ਗਈਆਂ। ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਆਰੋਪੀਆਂ ਦੀ ਭਾਲ ਕੀਤੀ ਜਾ ਰਹੀ ਹੈ।
ਮੈਂ ਸਰ ਆਪਣੇ ਘਰੋਂ ਅੰਮ੍ਰਿਤਸਰ ਤੋਂ ਜਿਹੜਾ ਹੈਗਾ ਵੀ ਗੁਰਦਾਸਪੁਰ ਜਾ ਰਿਹਾ ਸੀਗਾ ਕਿਸੇ ਆਪਣੇ ਨਿੱਜੀ ਕੰਮ ਵਾਸਤੇ, ਤੇ ਮੈਂ ਮੁੱਦਲ ਬਾਈਪਾਸ ਤੇ ਪਹੁੰਚਿਆ ਸੀਗਾ, ਤੇ ਮੁੱਦਲ ਬਾਈਪਾਸ ਦੇ ਉੱਤੇ ਪੁਲ ਦੇ ਬਿਲਕੁਲ ਥੱਲੇ ਦੋ ਅਣਪਛਾਤੇ ਮੁੰਡੇ ਮੋਟਰਸਾਈਕਲ ਤੇ ਸੀਗੇ, ਸਪਲੈ- ਸਪਲੈਂਡਰ ਮੋਟਰਸਾਈਕਲ ਤੇ। ਉਹਨਾਂ ਨੇ ਮੇਰੀ ਗੱਡੀ ਵੱਲ ਨੂੰ ਦੋ ਫਾਇਰ ਕੀਤੇ ਨੇ, ਤੇ ਮੈਂ ਉੱਥੋਂ ਗੱਡੀ ਭਜਾ ਕੇ ਤੇ ਗਲੋਬਲ ਇੰਸਟੀਚਿਊਟ ਦੇ ਬਿਲਕੁਲ ਸਾਹਮਣੇ ਸਰਹਾਲੀ ਚੌਂਕੀ ਪੈਂਦੀ ਹੈ, ਮੈਂ ਉੱਥੇ ਗੱਡੀ ਲੈ ਗਿਆ ਸੀਗਾ। ਉੱਥੋਂ ਮੈਨੂੰ ਪੁਲਿਸ ਨੇ ਆਪਣੀ ਪ੍ਰੋਪਰਲੀ ਪ੍ਰੋਟੈਕਸ਼ਨ ਦੇ ਨਾਲ ਜਿਹੜਾ ਹੈਗਾ, ਜਿਵੇਂ ਮੈਂ ਉਹਨਾਂ ਨੂੰ ਜਾ ਕੇ ਦੱਸਿਆ ਸੀਗਾ ਕਿ ਮੇਰੀ ਗੱਡੀ ਦੇ ਉੱਤੇ ਦੋ ਫਾਇਰ ਕੀਤੇ ਨੇ ਅਣਪਛਾਤਿਆਂ ਨੇ, ਪੁਲਿਸ ਮੈਨੂੰ ਉਸੇ ਵੇਲੇ ਉਹਨਾਂ ਨੇ ਵੇਰਕਾ ਥਾਣੇ ਭੇਜ ਦਿੱਤਾ ਸੀਗਾ।
ਦੇਖੋ ਜੀ, ਇੱਕ ਅ, ਸ਼ੁਭਮ ਕੋਹਲੀ ਨਾਂ ਦਾ ਵਿਅਕਤੀ ਹੈ ਜਿਹੜਾ ਰਾਣੀ ਕੇ ਬਾਗ ਦਾ ਰਹਿਣ ਵਾਲਾ। ਇਹ ਬੈਂਕਾਂ ਤੋਂ ਲੋਨ ਵਗੈਰਾ ਕਰਾ ਕੇ ਦਿੰਦਾ ਅ, ਲੋਕਾਂ ਨੂੰ। ਇਹ ਡੇਲੀ ਜਿਹੜਾ ਅੰਮ੍ਰਿਤਸਰ ਤੋਂ ਬ- ਆਪਣੇ ਬਟਾਲਾ ਨੂੰ ਜਾਂਦਾ। ਅੱਜ ਗਿਆਰਾਂ ਕੁ ਵਜੇ ਦੇ ਕਰੀਬ ਜਦੋਂ ਅ, ਬਟਾਲਾ ਸ਼ੁਕਰ ਚੱਕ ਵਾਲੇ ਪੁਲ ਦੇ ਲਾਗੇ ਜਾ, ਇਹ ਕਹਿੰਦਾ ਮੈਂ ਥੱਲੇ ਦੀ ਮੈਂ ਅ, ਜਾ ਰਿਹਾ ਸੀ ਤੇ ਮੈਨੂੰ ਕਿਸੇ ਮੋਟਰਸਾਈਕਲ ਸਵਾਰ ਦੋ ਨੌਜਵਾਨ ਸੀ ਜਿਨ੍ਹਾਂ ਨੇ ਮੇਰੇ ਵੱਲ ਫਾਇਰ ਕੀਤਾ, ਜਿਸ ਦੀ ਅਸੀਂ ਤਫਤੀਸ਼ ਕਰ ਰਹੇ ਹਾਂ। ਅਸੀਂ ਮੌਕਾ ਦੇਖ ਰਹੇ ਹਾਂ, ਦੇਖ ਕੇ ਜੋ ਵੀ ਹੋਏਗਾ, ਕਾਰਵਾਈ ਬਣੇਗੀ, ਉਸ ਮੁਤਾਬਕ ਅਸੀਂ ਕਾਰਵਾਈ ਕਰਾਂਗੇ।